ਅੱਜ ਇਸ ਵੀਡੀਓ ਵਿੱਚ ਇੱਕ ਅਜਿਹੀ ਘਟਨਾ ਦਾ ਜ਼ਿਕਰ ਤੁਹਾਡੇ ਨਾਲ ਕਰਨ ਜਾ ਰਹੇ ਹਾਂ ਜੋ ਤੁਹਾਨੂੰ ਹੈਰਾਨ ਕਰ ਦੇਵੇਗੀ, ਤੇ ਇਹ ਘਟਨਾ ਸੰਤ ਮਹਾਂਪੁਰਖ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਜੀਵਨ ਦੇ ਵਿੱਚੋਂ ਹੈ। ਇੱਕ ਵਾਰ ਇੱਕ ਸੰਤਾਂ ਦਾ ਸੇਵਕ ਜੋ ਸਰੀਰਕ ਤੌਰ ਤੇ ਅਤੇ ਮਾਨਸਿਕ ਤੌਰ ਤੇ ਬਹੁਤ ਜ਼ਿਆਦਾ ਦੁਖੀ ਸੀ, ਉਹ ਬਾਬਾ ਜੀ ਦੇ ਦਰਸ਼ਨ ਕਰਨ ਰੂਮੀ ਦੇ ਵਿੱਚ ਆਇਆ। ਜਿੱਥੇ ਬਾਬਾ ਜੀ ਵਿਰਾਜਮਾਨ ਸੀ, ਉੱਥੇ ਆਣ ਕੇ ਉਸ ਸੇਵਕ ਨੇ ਬਾਬਾ ਜੀ ਨੂੰ ਨਮਸਕਾਰ ਕੀਤੀ ਤੇ ਬਾਬਾ ਜੀ ਆਪਣੇ ਮੁਖਾਰਬਿੰਦ ਤੋਂ ਕੁਝ ਨਹੀਂ ਬੋਲੇ, ਹੱਥ ਨਾਲ ਹੀ ਉਸ ਨੂੰ ਬੈਠਣ ਦਾ ਇਸ਼ਾਰਾ ਕੀਤਾ। ਤੇ ਕੁਝ ਚਿਰ ਬੈਠਣ ਤੋਂ ਬਾਅਦ ਉਹ ਪ੍ਰੇਮੀ ਬੇਨਤੀ ਕਰਨ ਲੱਗਾ। ਉਹ ਪ੍ਰੇਮੀ ਕਹਿਣ ਲੱਗਾ ਕਿ ਬਾਬਾ ਜੀ, ਕੋਈ ਕਿਰਪਾ ਕਰੋ, ਮੇਰੇ ਹਰ ਸਾਲ ਸੱਪ ਲੜ ਜਾਂਦਾ ਹੈ ਤੇ ਮੇਰੇ ਸਰੀਰ ਨੂੰ ਬਹੁਤ ਤਕਲੀਫ ਹੁੰਦੀ ਹੈ, ਇਸ ਤੋਂ ਮੇਰਾ ਛੁਟਕਾਰਾ ਹੋ ਜਾਵੇ। ਬਾਬਾ ਜੀ ਨੇ ਸੱਪ ਲੜਨ ਦਾ ਕਾਰਨ ਪੁੱਛਿਆ ਤੇ ਉਸ ਗੁਰਸਿੱਖ ਨੇ ਆਪਣੀ ਪਿਛਲੀ ਜ਼ਿੰਦਗੀ ਦੀ ਕਹਾਣੀ ਬਾਬਾ ਜੀ ਨੂੰ ਸੁਣਾਉਣਾ ਸ਼ੁਰੂ ਕਰ ਦਿੱਤੀ। ਉਹ ਪ੍ਰੇਮੀ ਕਹਿਣ ਲੱਗਾ ਕਿ ਇੱਕ ਵਾਰ ਮੈਂ ਆਪਣੇ ਕੰਮ ਦੇ ਲਈ ਕਿਸੇ ਦੂਸਰੇ ਸ਼ਹਿਰ ਗਿਆ ਹੋਇਆ ਸੀ ਤੇ ਉੱਥੇ ਮੈਨੂੰ ਇੱਕ ਫਕੀਰ ਨਜ਼ਰ ਆਇਆ। ਮੈਂ ਸੋਚਿਆ ਕਿ ਇਹ ਫਕੀਰ ਹੈ, ਇਸ ਦੀ ਕੋਈ ਨਾ ਕੋਈ ਸੇਵਾ ਹੀ ਕਰ ਦਈਏ। ਨੇੜੇ ਪਹੁੰਚ ਕੇ ਮੈਂ ਫਕੀਰ ਨੂੰ ਪੁੱਛਿਆ, ਫਕੀਰ ਜੀ, ਮੈਂ ਤੁਹਾਡੀ ਸੇਵਾ ਕਰਨਾ ਚਾਹੁੰਦਾ ਹਾਂ, ਕੋਈ ਹੁਕਮ ਕਰੋ। ਤੇ ਉਸ ਫਕੀਰ ਨੇ ਮੇਰੇ ਕੋਲ ਬੀੜੀ ਦੀ ਮੰਗ ਕੀਤੀ। ਇਹ ਗੱਲ ਸੁਣ ਕੇ ਮੈਂ ਉਸ ਫਕੀਰ ਨੂੰ ਕਹਿ ਦਿੱਤਾ ਕਿ ਮੈਂ ਇੱਕ ਗੁਰੂ ਦਾ ਸਿੱਖ ਹਾਂ ਤੇ ਇਹ ਕੰਮ ਨਹੀਂ ਕਰ ਸਕਦਾ, ਤੁਸੀਂ ਮੇਰੇ ਕੋਲੋਂ ਪੈਸੇ ਲੈ ਲਓ ਤੇ ਕਿਸੇ ਨੂੰ ਕਹਿ ਕੇ ਆਪਣੀ ਬੀੜੀ ਮੰਗਵਾ ਲਓ, ਮੈਂ ਤੇ ਬੀੜੀ ਸਿਗਰਟ ਨੂੰ ਹੱਥ ਨਹੀਂ ਲਾ ਸਕਦਾ। ਇਹ ਗੱਲ ਸੁਣ ਕੇ ਫਕੀਰ ਗੁੱਸੇ ਵਿੱਚ ਆ ਗਿਆ ਤੇ ਉਸਨੇ ਕਿਹਾ ਕਿ ਬੀੜੀ ਸਿਗਰਟ ਨੂੰ ਹੱਥ ਲਾਉਣ ਨਾਲ ਤੇਰੇ ਸੱਪ ਲੜ ਜਾਵੇਗਾ। ਇਹ ਗੱਲ ਸੁਣ ਕੇ ਮੈਂ ਚੁੱਪ ਹੋ ਗਿਆ ਤੇ ਉੱਥੋਂ ਆ ਗਿਆ। ਇਸ ਤੋਂ ਬਾਅਦ ਹਰ ਸਾਲ ਮੇਰੇ ਸੱਪ ਲੜ ਜਾਂਦਾ ਹੈ। ਬਾਬਾ ਜੀ, ਮੇਰੇ ਤੇ ਕਿਰਪਾ ਕਰੋ, ਸੱਪ ਲੜਨ ਦੀ ਤਕਲੀਫ ਮੈਂ ਨਹੀਂ ਸਹਿ ਸਕਦਾ, ਮੇਰਾ ਸਰੀਰ ਵੀ ਖਰਾਬ ਹੋ ਰਿਹਾ ਹੈ। ਮਹਾਰਾਜ ਕਿਰਪਾ ਕਰੋ, ਮੈਨੂੰ ਇਸ ਦੁੱਖ ਤੋਂ ਛੁਟਕਾਰਾ ਦਿਵਾਓ। ਉਸ ਦੀ ਇਹ ਬੇਨਤੀ ਸੁਣ ਕੇ ਸੰਤ ਬਾਬਾ ਮਹਾ ਹਰਨਾਮ ਸਿੰਘ ਜੀ ਬੋਲੇ ਕਿ ਇਲਾਹੀ ਸ਼ਕਤੀ ਪ੍ਰਾਪਤ ਕਰਨੀ ਜਿੰਨੀ ਕਠਿਨ ਹੈ, ਉਸ ਤੋਂ ਵੱਧ ਕਠਿਨ ਹੈ ਉਸ ਨੂੰ ਸੰਭਾਲ ਕੇ ਰੱਖਣਾ। ਕੋਈ ਰੱਬ ਦਾ ਪਿਆਰਾ ਮਹਾਂਪੁਰਖ ਹੀ ਐਸੀਆਂ ਸ਼ਕਤੀਆਂ ਨੂੰ ਆਪਣੇ ਅੰਦਰ ਛੁਪਾ ਕੇ ਰੱਖ ਸਕਦਾ ਹੈ। ਚੰਗਾ ਕੀਤਾ ਤੂੰ ਬੀੜੀ ਸਿਗਰਟ ਨੂੰ ਹੱਥ ਨਹੀਂ ਲਾਇਆ। ਜੇ ਉਸਨੇ ਤੈਨੂੰ ਸਿੱਖ ਹੋਣ ਦੇ ਬਾਵਜੂਦ ਵੀ ਤੇਰੇ ਧਰਮ ਦੀ ਪਰਵਾਹ ਨਹੀਂ ਕੀਤੀ ਤੇ ਉਹ ਆਪਣਾ ਕੀਤਾ ਆਪ ਭੋਗ ਰਿਹਾ ਹੈ। ਇਸ ਨਾਲ ਤੇਰਾ ਕੁਝ ਨਹੀਂ ਵਿਗੜਿਆ ਤੇ ਉਸ ਫਕੀਰ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਹੈ, ਕਿਉਂਕਿ ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ ਰਹਿਤ ਵਾਲੇ ਸਿੱਖ ਦੀ ਲੋਕ ਪਰਲੋਕ ਵਿੱਚ ਰੱਖਿਆ ਕਰਦੇ ਨੇ ਤੇ ਉਸ ਦੀ ਸਹਾਇਤਾ ਹਰ ਟਾਈਮ ਕਰਦੇ ਨੇ। ਬਾਬਾ ਜੀ ਨੇ ਆਪਣੇ ਇੱਕ ਸੇਵਕ ਨੂੰ ਬੁਲਾਇਆ ਤੇ ਕਿਹਾ, ਇਸ ਪ੍ਰੇਮੀ ਨੂੰ ਜਲ ਪਾਣੀ ਛਕਾਓ। ਤੇ ਬਾਬਾ ਜੀ ਨੇ ਕਿਹਾ, ਤੂੰ ਹੁਣ ਬਿਲਕੁਲ ਫਿਕਰ ਨਾ ਕਰ, ਤੂੰ ਬਿਲਕੁਲ ਸ਼ੁੱਧ ਹੈ ਤੇ ਅੱਠਾਂ ਪਹਿਰਾਂ ਵਿੱਚੋਂ ਜਦ ਵੀ ਸਮਾਂ ਮਿਲੇ ਵੱਧ ਤੋਂ ਵੱਧ ਬਾਣੀ ਪੜ੍ਹਿਆ ਕਰ, ਮੂਲ ਮੰਤਰ ਦਾ ਜਾਪ ਕਰਦਾ ਰਿਹਾ ਕਰ। ਮੂਲ ਮੰਤਰ ਵਿੱਚ ਐਸੀ ਸ਼ਕਤੀ ਹੈ ਕਿ ਤੇਰੇ ਲਾਗੇ ਕੋਈ ਵੀ ਚੀਜ਼ ਨਹੀਂ ਆ ਸਕਦੀ ਤੇ ਸਭ ਕੁਝ ਠੀਕ ਹੋ ਜਾਵੇਗਾ। ਤੇ ਬਾਬਾ ਜੀ ਨੇ ਉਸ ਨੂੰ ਹੁਕਮ ਕੀਤਾ ਕਿ ਘਰ ਵਿੱਚ ਇੱਕ ਪੁਰਾਣੀ ਇੱਟ ਰੱਖ ਤੇ ਉਸ ਦੇ ਰੋਜ਼ ਜੁੱਤੀਆਂ ਮਾਰਿਆ ਕਰ।
ਉਸ ਪ੍ਰੇਮੀ ਨੇ ਇਹ ਬਚਨ ਸੁਣਿਆ ਤੇ ਸੱਤ ਬਚਨ ਕਹਿ ਕੇ ਆਪਣੇ ਘਰ ਵਾਪਸ ਆ ਗਿਆ। ਉਸ ਸੇਵਕ ਨੇ ਇੱਕ ਪੁਰਾਣੀ ਇੱਟ ਚੱਕ ਕੇ ਆਪਣੇ ਘਰ ਰੱਖ ਲਈ ਤੇ ਉਸ ਦੇ ਰੋਜ਼ ਜੁੱਤੀਆਂ ਮਾਰੇ। ਜੁੱਤੀਆਂ ਇੱਟ ਦੇ ਮਾਰਦਾ ਸੀ, ਪਰ ਪੈਂਦੀਆਂ ਉਸ ਫਕੀਰ ਦੇ ਸੀ। ਜਦੋਂ ਕਈ ਦਿਨ ਇਸ ਤਰ੍ਹਾਂ ਹੁੰਦਾ ਰਿਹਾ ਤੇ ਉਹ ਫਕੀਰ ਪਰੇਸ਼ਾਨ ਹੋ ਗਿਆ ਤੇ ਉਸ ਨੂੰ ਚਿੰਤਾ ਲੱਗ ਗਈ ਕਿ ਇਹ ਕੀ ਹੋ ਰਿਹਾ ਹੈ। ਥੋੜੇ ਦਿਨ ਬਾਅਦ ਹੀ ਬਾਬਾ ਜੀ ਨੇ ਉਸ ਫਕੀਰ ਨੂੰ ਦਰਸ਼ਨ ਦਿੱਤੇ ਤੇ ਆਪਣੇ ਡੇਰੇ ਪਹੁੰਚਣ ਲਈ ਹੁਕਮ ਦਿੱਤਾ। ਸਵੇਰ ਹੁੰਦਿਆਂ ਹੀ ਉਹ ਫਕੀਰ ਨੇ ਬਾਬਾ ਜੀ ਦੇ ਡੇਰੇ ਵੱਲ ਚਾਲੇ ਪਾ ਦਿੱਤੇ। ਉਹ ਸੰਤਾਂ ਦਾ ਸੇਵਕ ਵੀ ਬਾਬਾ ਜੀ ਦੇ ਡੇਰੇ ਪਹੁੰਚਿਆ ਹੋਇਆ ਸੀ। ਬਾਬਾ ਜੀ ਨੇ ਉਸ ਨੂੰ ਕਿਹਾ ਕਿ ਅੱਜ ਉਹ ਫਕੀਰ ਸਾਡੇ ਡੇਰੇ ਆ ਰਿਹਾ ਹੈ, ਕੀ ਤੂੰ ਉਹ ਫਕੀਰ ਨੂੰ ਪਛਾਣ ਲਵੇਗਾ? ਤੇ ਬਾਬਾ ਜੀ ਦੇ ਸੇਵਕ ਨੇ ਕਿਹਾ, ਮਹਾਰਾਜ, ਮੈਂ ਜ਼ਰੂਰ ਪਛਾਣ ਲਵਾਂਗਾ। ਬਾਬਾ ਜੀ ਨੇ ਉਸੇ ਸੇਵਕ ਨੂੰ ਹੁਕਮ ਕੀਤਾ ਕਿ ਅੱਜ ਦੁਪਹਿਰ ਦੀ ਗੱਡੀ ਉਹ ਭੁੱਚੋ ਮੰਡੀ ਰੇਲਵੇ ਸਟੇਸ਼ਨ ਤੇ ਆ ਰਿਹਾ ਹੈ, ਤੂੰ ਉਸ ਨੂੰ ਲੈ ਕੇ ਆ। ਤੇ ਉਹ ਸੇਵਕ ਬਾਬਾ ਜੀ ਦਾ ਹੁਕਮ ਮੰਨ ਕੇ ਭੁੱਚੋ ਮੰਡੀ ਰੇਲਵੇ ਸਟੇਸ਼ਨ ਤੇ ਪਹੁੰਚ ਗਿਆ ਤੇ ਗੱਡੀ ਸਟੇਸ਼ਨ ਤੇ ਪਹੁੰਚੀ ਤੇ ਉਹ ਫਕੀਰ ਗੱਡੀ ਵਿੱਚੋਂ ਉਤਰਿਆ। ਉਸ ਪ੍ਰੇਮੀ ਨੇ ਫਕੀਰ ਨੂੰ ਦੇਖਦਿਆਂ ਹੀ ਪਛਾਣ ਲਿਆ ਤੇ ਉਹ ਪ੍ਰੇਮੀ ਫਕੀਰ ਦੇ ਕੋਲ ਗਿਆ ਤੇ ਬਾਬਾ ਜੀ ਦੇ ਕੋਲ ਪਹੁੰਚਣ ਲਈ ਪ੍ਰੇਰਣਾ ਦਿੱਤੀ। ਜਿਉਂ ਹੀ ਉਸ ਫਕੀਰ ਨੇ ਡੇਰੇ ਪਹੁੰਚ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਤੇ ਉਹ ਫਕੀਰ ਸਮਝ ਗਿਆ ਕਿ ਇਹ ਕੋਈ ਪੂਰਨ ਮਹਾਂਪੁਰਖ ਹਨ। ਬਾਬਾ ਮਹਾ ਹਰਨਾਮ ਸਿੰਘ ਜੀ ਨੇ ਫਕੀਰ ਨੂੰ ਲੰਗਰ ਪਾਣੀ ਛਕਾਇਆ ਤੇ ਬਾਅਦ ਵਿੱਚ ਪੁੱਛਿਆ ਕਿ ਤੁਹਾਡੇ ਦਿਲ ਵਿੱਚ ਕੀ ਹੈ? ਤੇ ਉਸ ਫਕੀਰ ਨੇ ਬੜੀ ਪਰੇਸ਼ਾਨੀ ਦੇ ਨਾਲ ਉਹ ਜੁੱਤੀਆਂ ਵਾਲੀ ਗੱਲ ਦੱਸੀ ਕਿ ਮੇਰੇ ਹਰ ਰੋਜ਼ ਜੁੱਤੀਆਂ ਪੈਂਦੀਆਂ ਨੇ ਤੇ ਮੈਨੂੰ ਸਮਝ ਨਹੀਂ ਆ ਰਹੀ ਇਹ ਕੀ ਹੋ ਰਿਹਾ ਹੈ। ਤੁਸੀਂ ਦਰਸ਼ਨ ਦੇ ਕੇ ਮੈਨੂੰ ਆਪਣੇ ਡੇਰੇ ਵਿੱਚ ਬੁਲਾਇਆ ਹੈ ਤੇ ਹੁਣ ਤੁਸੀਂ ਹੀ ਮੇਰੀ ਪੁਕਾਰ ਸੁਣ ਕੇ ਮੈਨੂੰ ਇਸ ਦੁੱਖ ਤੋਂ ਬਚਾਓ। ਬਾਬਾ ਮਹਾ ਹਰਨਾਮ ਸਿੰਘ ਜੀ ਨੇ ਉਸ ਫਕੀਰ ਨੂੰ ਬਚਨ ਕੀਤੇ ਕਿ ਤੂੰ ਦਸਵੇਂ ਪਿਤਾ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਨੂੰ ਬੀੜੀ ਸਿਗਰਟ ਨੂੰ ਹੱਥ ਲਾਉਣ ਲਈ ਕਿਹਾ ਹੈ, ਇਸ ਦੀ ਸਜ਼ਾ ਤਾਂ ਤੈਨੂੰ ਮਿਲਣੀ ਹੀ ਸੀ, ਕਿਉਂਕਿ ਗੁਰੂ ਦਾ ਸਿੱਖ ਤਾਂ ਬੀੜੀ ਸਿਗਰਟ ਦੇ ਲਾਗੇ ਵੀ ਨਹੀਂ ਜਾ ਸਕਦਾ ਤੇ ਤੂੰ ਉਸ ਨੂੰ ਹੱਥ ਵਿੱਚ ਬੀੜੀ ਸਿਗਰਟ ਫੜਨ ਲਈ ਕਿਹਾ ਹੈ। ਫਕੀਰ ਨੇ ਗਲਤੀ ਮੰਨੀ ਤੇ ਬਾਬਾ ਮਹਾ ਹਰਨਾਮ ਸਿੰਘ ਜੀ ਦੇ ਪੈਰਾਂ ਵਿੱਚ ਡਿੱਗ ਪਿਆ। ਉਸਨੇ ਕਿਹਾ ਕਿ ਮੇਰੇ ਤੋਂ ਗਲਤੀ ਹੋ ਗਈ ਹੈ, ਪਰ ਤੁਸੀਂ ਬਖਸ਼ਣਹਾਰ ਹੋ, ਹੁਣ ਮੈਨੂੰ ਬਖਸ਼ ਦਿਓ। ਤੇ ਬਾਬਾ ਜੀ ਨੂੰ ਉਸ ਫਕੀਰ ਤੇ ਦਇਆ ਆ ਗਈ ਤੇ ਉਸ ਫਕੀਰ ਨੂੰ ਬਾਬਾ ਜੀ ਨੇ ਬਚਨ ਕੀਤੇ ਕਿ ਅੱਗੇ ਤੋਂ ਅਜਿਹੀ ਗਲਤੀ ਨਹੀਂ ਕਰਨੀ, ਕਿਸੇ ਗੁਰਸਿੱਖ ਨੂੰ ਉਸ ਦੇ ਧਰਮ ਦੇ ਖਿਲਾਫ ਕੁਝ ਵੀ ਕਰਨ ਨੂੰ ਨਹੀਂ ਕਹਿਣਾ। ਤੇ ਉਸ ਫਕੀਰ ਨੂੰ ਕਿਹਾ ਕਿ ਜੇ ਰੱਬ ਨੇ ਤੈਨੂੰ ਸ਼ਕਤੀਆਂ ਦਿੱਤੀਆਂ ਨੇ ਤੇ ਉਸ ਨੂੰ ਸਹੀ ਜਗ੍ਹਾ ਦੇ ਵਿੱਚ ਵਰਤ, ਨਾ ਕਿ ਕਿਸੇ ਦਾ ਨੁਕਸਾਨ ਕਰ। ਤੇ ਬਾਬਾ ਜੀ ਨੇ ਉਸ ਫਕੀਰ ਤੇ ਮਿਹਰ ਕੀਤੀ ਤੇ ਬਾਅਦ ਵਿੱਚ ਉਹ ਫਕੀਰ ਬਾਬਾ ਜੀ ਦਾ ਸੇਵਕ ਬਣ ਕੇ ਪੂਰੀ ਉਮਰ ਬਾਬਾ ਜੀ ਦੇ ਕੋਲ ਹੀ ਬੈਠਾ ਰਿਹਾ।